ਹਾਲ ਹੀ ਵਿੱਚ Jaswinder Brar ਸੋਸ਼ਲ ਮੀਡੀਆ ਤੇ ਸਾਹਮਣੇ ਆਏ ਨੇ ਅਤੇ ਉਹਨਾਂ ਦਾ ਕੀ ਕਹਿਣਾ ਹੈ ਸਿੱਧੂ ਮੂਸੇਵਾਲੇ ਅਤੇ ਉਹਨਾਂ ਦੇ ਮਾਪੇ ਨੂੰ ਲੈ ਕੇ, ਅੱਗੇ ਆਪਾਂ ਵੀਡੀਓ ਵਿੱਚ ਵੇਖਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਿੱਧੂ ਮੂਸੇਵਾਲੇ ਦੇ ਪੇਰੈਂਟਸ ਬਾਰੇ ਸੋਸ਼ਲ ਮੀਡੀਆ ਤੇ ਕਾਫੀ ਖਬਰਾਂ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਅਠਵੰਜਾ ਸਾਲ ਦੀ ਉਮਰ ਵਿੱਚ ਮਾਤਾ ਚਰਨ ਕੌਰ ਜੀ ਪ੍ਰੈਗਨੈਂਟ ਨੇ ਅਤੇ ਉਹ ਨੈਕਸਟ ਮੰਥ ਬੱਚੇ ਨੂੰ ਜਨਮ ਦੇਣ ਜਾ ਰਹੇ ਨੇ। ਉੱਥੇ ਹੀ ਉਹਨਾਂ ਦੀ ਪ੍ਰੈਗਨੈਂਸੀ ਦੀਆਂ ਖਬਰਾਂ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਦੇ ਕਈ ਮੀਮਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਜਿਨ੍ਹਾਂ ਨੂੰ ਲੈ ਕੇ ਬਿੱਲਾ ਸਿੱਧੂ ਨੇ ਲੋਕਾਂ ਨੂੰ ਝਾੜ ਵੀ ਪਾਈ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਨੈਕਸਟ ਅਪਡੇਟ ਦੀ, ਤਾਂ ਦੋ ਮਾਰਚ ਨੂੰ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਕਿਸਾਨੀ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲੈਣ। ਅਤੇ Jaswinder Brar ਨੂੰ ਤਾਂ ਅਸੀਂ ਜਾਣਦੇ ਹੀ ਹਾਂ, ਜੋ ਕਿ ਸਿੱਧੂ ਮੂਸੇਵਾਲੇ ਦੇ ਕਾਫੀ ਕਰੀਬ ਸਨ। ਜਿੱਥੇ ਪਹਿਲਾਂ ਸਿੱਧੂ ਮੂਸੇਵਾਲੇ ਨੇ Jaswinder Brar ਦੀ ਸਪੋਰਟ ਕੀਤੀ ਸੀ ਅਤੇ ਉਸ ਦੀ ਗਾਇਕੀ ਸਲਾਹੀ ਸੀ, ਉੱਥੇ ਹੀ ਹੁਣ Jaswinder Brar ਵੀ ਸਿੱਧੂ ਮੂਸੇਵਾਲੇ ਦੀ ਪੂਰੀ ਸਪੋਰਟ ਕਰਦੇ ਹੋਏ ਦਿਖਾਈ ਦਿੰਦੇ ਨੇ ਅਤੇ ਉਹਨਾਂ ਦੇ ਜਸਟਿਸ ਦੀ ਮੰਗ ਕਰਦੇ ਨੇ। ਹਾਲ ਹੀ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ। ਆਓ ਉਸ ਵੀਡੀਓ ਦੀ ਕਲਿੱਪ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕਿਸਾਨੀ ਧਰਨੇ ਵੱਖ-ਵੱਖ ਥਾਵਾਂ ਤੇ ਲੱਗ ਰਹੇ ਨੇ। ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਜੋ ਕਿਸਾਨੀ ਮਾਰਚ ਕੱਢਿਆ ਜਾ ਰਿਹਾ, ਉਹਦੇ ਅੰਦਰ ਅਸੀਂ ਹਾਜ਼ਰੀ ਲਵਾਉਣੀ ਆਪਾਂ ਸਾਰਿਆਂ ਨੇ। ਇਹ ਕਿਸਾਨੀ ਮਾਰਚ ਦੋ ਮਾਰਚ ਨੂੰ ਮੋਹਾਲੀ ਤੋਂ ਸ਼ੰਭੂ ਬਾਰਡਰ ਤੱਕ ਕੱਢਿਆ ਜਾ ਰਿਹਾ ਜੀ। ਤੁਸੀਂ ਸਾਰਿਆਂ ਨੇ ਹਮ ਹਮਾ ਕੇ ਪਹੁੰਚਣਾ, ਹਾਜ਼ਰੀ ਲਵਾਉਣੀ ਹੈ।